ਗੱਲਬਾਤ ਕਰ ਰਹੇ ਹਾਂ sabbe ਬਾਰੇ। sabba ਤੁਹਾਡਾ ਬੇਲੀ ਆ, ਯਾਰ ਆ, ਕਿਵੇਂ ਦਾ ਮਹਿਸੂਸ ਹੁੰਦਾ ਉਹਦੇ ਬਾਰੇ ਸੁਣ ਕੇ?
ਮੇਰੇ ਚਾਚੇ ਦਾ ਮੁੰਡਾ ਹੀ ਉਹ।
ਅੱਛਾ, ਸਕੇ ਚਾਚੇ ਦਾ ਮੁੰਡਾ।
ਹਾਂ, ਸਕਿਆਂ ਚੋਂ ਹੀ ਆ, ਘਰਾਂ ਚੋਂ ਸਕਿਆਂ ਚੋਂ।
ਕਿਆ ਬਾਤ ਹੈ, ਸਾਨੂੰ ਸਾਰੇ ਪਿੰਡ 'ਚ ਚਾਚੇ ਤਾਈ ਮਿਲਦੇ ਆ, sabbe ਦੇ ਬੜਾ ਪਿਆਰ ਆ sabbe ਦਾ ਹੈ।
ਹਾਂ ਬਈ, ਪਿਆਰ ਬਹੁਤ।
ਹੂੰ ਅੱਛਾ, ਤੁਸੀਂ ਤਾਂ ਫਿਰ ਪੜ੍ਹੇ ਵੀ ਇਕੱਠੇ ਹੋ ਬਾਈ?
ਹਾਂਜੀ।
ਕ- ਪੜ੍ਹੇ ਵੀ ਇਕੱਠੇ ਹੋ?
ਇਕੱਠੇ ਇਕੱਠੇ ਪੜ੍ਹੇ।
ਠੀਕ ਹੈ, ਕੋਈ ਸਕੂਲ ਦੀ ਯਾਦ ਹੋਵੇ sabbe ਦੀ, ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰੋ।
ਸਕੂਲੇ ਬਸ ਆਹੀ ਚੌੜ ਚੂੜ ਵਾਧੂ ਕਰਦੇ ਸੀ, ਚੌੜ ਚੱਪਾ। ਬਾਕੀ ਸਕੂਲੇ ਗਾਉਣ ਦਾ ਉਹਨੂੰ ਸ਼ੌਂਕ ਸ਼ੁਰੂ ਸ਼ੁਰੂ ਤੋਂ ਹੀ ਆ ਬਈ।
ਹੂੰ ਅੱਛਾ, ਕੋਈ ਗਾਉਣ ਪਿੱਛੇ ਮਾਸਟਰਾਂ ਤੋਂ ਕੁੱਟ ਵੀ ਖਾਧੀ?
ਬਹੁਤ ਡੈਕਸ ਕੁੱਟਦਾ ਸੀਗਾ ਸਕੂਲੇ। ਵਾਧੂ ਵਾਧੂ ਬਈ। ਗਾਉ ਨਹੀਂ ਨਹੀਂ ਨਹੀਂ, ਉਹਨੂੰ ਲਾ ਲੈਂਦੇ ਸੀ ਗਾਉਣ ਬਈ। ਹਾਂ, ਕਿਸੇ ਫੈਸਟੀਵਲ 'ਤੇ ਜਾਂ ਊਂ ਬੜਾ ਗਾਉਂਦਾ ਕਰਦਾ, ਸੁਣਾਉਂਦਾ ਸੀ।
ਅੱਛਾ, ਵੀ ਆ ਜਾ। ਠੀਕ ਹੈ, ਯਾਨੀ ਕਿ ਗਾਣਿਆਂ ਦੇ ਨਾਲ ਮੈਡਮ ਮਾਸਟਰ ਵੀ impresse ਕੀਤੇ ਸੀ।
ਹੂੰ। ਵਾਧੂ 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 ਬਈ।
ਠੀਕ ਹੈ।
ਅਤੇ ਲਿਖਦਾ ਵੀ, ਅਤੇ ਉਦੋਂ ਵੀ ਲਿਖਦਾ ਕਰਦਾ ਵੀ
ਪਹਿਲੇ ਦਿਨੋਂ ਹੀ ਸ਼ੌਕੀਨ ਆ ਗਾਉਣ ਦਾ।
ਹੂੰ
ਲਿਖਦਾ ਲਿਖਦਾ ਅਤੇ ਉਹਨੂੰ ਇਹ ਸੀਗਾ ਵੀ ਮੈਂ ਸ਼ੁਰੂ ਤੋਂ ਵੀ ਮਤਲਬ ਕਿ ਵੀ ਮੈਂ ਕਿਸੇ ਚੰਗੇ ਮੁਕਾਮ 'ਤੇ ਜਾਣਾ।
ਹੂੰ ਅੱਜ ਉਹ ਮੁਕਾਮ ਪਾ ਲਿਆ, ਹਜੇ ਤਾਂ ਹੋਰ ਅੱਗੇ ਜਾਣਾ ਗਾ ਨਾ।
ਹੂੰ। ਹਾਂ ਬ ਜਾਣਾ ਜਾਣਾ ਅੱਗੇ।
ਬਾਈ ਅਕਸਰ ਹੀ ਜਿਹੜਾ ਅ, ਬਚਪਨ ਹੁੰਦਾ ਜਾਂ ਯਾਰੀ ਦੋਸਤੀ ਹੁੰਦਾ, ਉਹ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ ਕਿ ਯਾਰ ਆਪਾਂ ਐਂ ਕਰਨਾ, ਆਪਾਂ ਉਹ ਕਰਨਾ, ਕਦੇ ਉਹ ਹੁੰਦੀਆਂ ਹੋਣੀਆਂ ਤੁਹਾਡੇ ਨਾਲ?
ਹਾਂ ਹਾਂ ਹਾਂ, ਕਰਦਾ ਸੀਗਾ ਜੀ।
ਹੂੰ ਕੀ ਸੋਚਦਾ ਕੀ ਸੀ ਵੀ ਕੀ ਕਿੱਦਾਂ ਦਾ ਬਣਨਾ, ਕਿਹੜੇ ਸਿੰਗਰ ਬਾਰੇ ਬਣਨਾ, ਕਦੇ ਕਿਹਾ ਸੀ ਵੀ ਇਹੋ ਜਿਹਾ ਬਣੂਗਾ?
ਕੁਝ ਨਹੀਂ, ਬਸ ਉਹਨੂੰ ਐਂ ਸੀ ਵੀ ਆਪਾਂ ਆਪਦੇ ਆਪ 'ਚ ਖੁਦ ਸਟਾਰ ਬਣਨਾ।
ਠੀਕ ਹੈ, ਕਿਆ ਬਾਤ ਹੈ।
ਹਾਂ, ਵੀ ਆਪਾਂ ਆਪਦਾ ਪਿੰਡ ਦਾ ਨਾਂ, ਆਪਦਾ ਨਾਂ, ਮਾਂ ਪਿਓ ਦਾ ਨਾਂ ਵੀ ਉੱਚਾ ਕਰਨਾ, ਰੋਸ਼ਨ ਕਰਨਾ।
ਹੂੰ
ਹੂੰ, ਇਹ ਗੱਲ ਹੁੰਦੀ ਹਾਂਜੀ।
ਹੂੰ ਬਿਲਕੁਲ। ਇਹ ਇੱਕ ਮੈਂ ਵੇਖ ਰਿਹਾ ਕਿ ਪਿੰਡ ਵੀ ਤੁਹਾਡਾ ਕੋਈ ਬਾਹਲਾ ਵੱਡਾ ਪਿੰਡ ਨਹੀਂ, ਛੋਟਾ ਜਿਹਾ ਪਿੰਡ ਹੈ।
ਹਾਂ।
ਇੱਕ ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਇੰਨਾ ਨਾਮ ਬਣਾਉਣਾ, ਇਹ ਵੀ ਕੋਈ ਮਾੜੀ ਮੋਟੀ ਗੱਲ ਨਹੀਂ, ਬੜੀ ਮਿਹਨਤ ਲੱਗਦੀ ਆ, ਹੈਨਾ?
ਬਹੁਤ ਬਹੁਤ ਹੀ ਸਟਰਗਲ ਕੀਤਾ ਬਹੁਤ, ਵੈਸੇ ਉਹਨੇ ਆਪ ਮਿਹਨਤ ਬਹੁਤ ਕੀਤੀ ਆ, ਪੜ੍ਹਦਾ ਕਰਦਾ ਸੀ।
ਹੂੰ
ਫਿਰ ਉਹ ਚੰਡੀਗੜ੍ਹ ਕੰਮ 'ਤੇ ਗਿਆ, ਉੱਥੋਂ ਕੰਮ ਤੋਂ ਹੀ ਬਸ ਵਾਹਿਗੁਰੂ ਨੇ ਬਾਂਹ ਫੜੀ ਉਹਦੀ ਅਤੇ ਇੱਥੋਂ ਹੀ ਬਸ ਅੱਜ ਵਾਹਿਗੁਰੂ ਨੇ ਜਮਾਂ।
ਹੂੰ ਹੂੰ ਅੱਜ sabba sabba ਹੋ ਗਈ। sabbe ਦਾ ਕੋਈ ਗਾਣਾ ਸੁਣਾ ਦਿਓ।
ਨਹੀਂ, sabbe ਤਾਂ ਮੈਂ ਤਾਂ ਊਂ ਵੈਸੇ ਆਉਂਦੇ ਪਰ ਆਪਾਂ ਨੂੰ ਗਾਉਣੇ ਨਹੀਂ ਆਉਂਦੇ ਗੇ।
ਗਾਉਣਾ ਨਹੀਂ ਆਉਂਦਾ, ਠੀਕ ਹੈ।
ਹਾਂ, ਗਾਉਣਾ ਨਹੀਂ ਆਉਂਦਾ।
ਇੱਕ ਆ ਆ ਬੈਠਾ ਉਰੇ ਆ, ਆ ਜਾ ਯਾਰ, ਇਹ ਪਹਿਲਾਂ ਵੀ ਆਇਆ ਸੀ, ਬਹਿ ਜਾ, ਆ ਜਾ।
ਉਹ ਮੁੰਡੇ ਨੂੰ ਆਉਂਦੇ ਆ ਵੀ ਉਹਨੂੰ ਆਉਂਦੇ ਆ, ਆਹ ਸੁਣਾਊਗਾ।
ਸਕੂਲੋਂ ਨਿਕਲਿਆ, ਵਰਦੀ ਲਾਈ ਤੇ ਸਿੱਧਾ ਇੱਧਰ ਨੂੰ ਭੱਜ ਆਇਆ, ਘਰੇ ਦੱਸ ਕੇ ਆਇਆ?
ਹਾਂਜੀ।
ਹੋਰ ਨਾ ਤੇਰੇ ਕੁੱਟ ਪਈ ਜਾਵੇ ਮਗਰੋਂ।
ਨਹੀਂ ਨਹੀਂ, ਉਹ ਮੇਰਾ ਡੈਡੀ ਖੜਾ।
ਅੱਛਾ, ਉਹ ਡੈਡੀ ਉਹਨੂੰ ਸਾਈਡ ਤੇ ਕਾਹਤੋਂ ਖੜਾਇਆ?
ਉਹ ਵੈਸੇ ਉਹ ਗਿਆ ਹੈ।
ਮਗਰ ਤਾਂ ਨਹੀਂ ਆਇਆ ਸੀ ਤੇਰੇ?
ਮਗਰ ਹੀ ਆਇਆ ਸੀ।
ਵੇਖਣਾ ਸੀ ਕਿੱਧਰ ਚੱਲਿਆ ਹੈ। ਠੀਕ ਹੈ। ਅੱਛਾ, ਇਹ ਬੰਦੇ ਨੇ ਗਾਣੇ ਸੁਣਾਏ ਸੀ ਸਾਨੂੰ sabbe ਦੇ, ਤੇ ਲੈ ਵੀ sabba ਤੇਰੀ ਵੀਡੀਓ ਵੇਖ ਰਿਹਾ, ਤੇ ਇੱਕ ਗਾਣਾ ਹੋਰ ਸੁਣਾ ਦੇ, ਸੁਣਾ ਦੇ ਗਾਣਾ ਇੱਕ ਹੋਰ।
ਉਹ ਚੱਲੇ ਪੂਰਾ ਸੁਣਾ ਦੇਣਾ।
ਨਹੀਂ ਯਾਰ, ਉਹ ਤਾਂ ਸੁਣ ਲਿਆ, ਹੋਰ ਸੁਣਾ।
ਹੋਰ ਹੋਰ
ਫਲਾਈ ਕਰਕੇ ਸੁਣਾ ਦੇ, ਫਲਾਈ ਕਰਕੇ।
ਫਲਾਈ ਵੀ ਸੁਣਾਤਾ ਨਾ, ਉਹ ਸੁਣਾ ਦੇ।
ਨਰਸ ਨਰਸਿੰਗ।
ਹਾਂ।
ਵੇ ਐਟੀਟਿਊਡ ਤੋੜ ਗਿਆ ਸਾਰਾ ਵੇ, ਜੀਣਾ ਲੱਗਦਾ ਮੁਲਾਜੇਦਾਰ, ਓਪਨਲੀ ਫੁੱਲ ਫੜਾ ਗਿਆ ਯਾਰਾ ਵੇ, ਕੱਲ ਬੱਸ ਵਿੱਚ ਚੜ੍ਹਦੀ ਨੂੰ ਭੈੜਿਆ ਰੋਗ ਕਸੂਤਾ ਲਾ ਗਿਆ ਵੇ, ਜੱਟੀ ਨਰਸਿੰਗ ਕਰਦੀ ਨੂੰ ਭੈੜਿਆ ਰੋਗ ਕਸੂਤਾ ਲਾ ਗਿਆ ਵੇ ਚੰਡੀਗੜ੍ਹ ਪੜ੍ਹਦੀ ਨੂੰ। ਹੋ ਗੱਭਰੂ ਬੇਰ ਟੀਸੀ ਤੋਂ ਲਾਉਂਦਾ ਨੀ, ਹੱਥ ਨਾ ਚੀਜ਼ ਮਾੜੀ ਨੂੰ ਪਾਉਂਦਾ, ਤੇਰੇ ਲਈ ਝਾਂਜਰਾਂ ਲਿਆਉਂਦਾ ਤੇ ਨਾਲੇ ਕਾਂਟੇ ਨੀ ਜੱਟੀਏ। ਹੋ ਲੱਡੂ ਵੰਡ ਤੇ ਪਟੂਣੇ ਪਿੰਡ ਵਿੱਚ ਤੇਰੀ ਹਾਂ ਤੇ ਨੀ ਜੱਟੀਏ। ਹੋ ਲੱਡੂ ਵੰਡ ਤੇ ਪਟੂਣੇ ਪਿੰਡ ਵਿੱਚ ਤੇਰੀ ਹਾਂ ਤੇ ਨੀ ਜੱਟੀਏ। ਮੈਂ ਕੰਮ ਵਿੱਚ ਸੱਸ ਨਾਲ ਹੱਥ ਵਟਾਉਣਾ, ਹੋ ਚੜ੍ਹਦੇ ਸਿਆਲ ਹੀ ਵਿਆਹ ਕਰਵਾਉਣਾ, ਹੋ ਲਹਿੰਗਾ ਪੀਚ ਕਲਰ ਦਾ ਪਾਉਣਾ ਵੇ ਜੱਟਾ ਮੈਚਿੰਗ ਕਰ ਲਈ ਤੂੰ। ਵੇ ਤੂੰ ਵੀ ਪੈਂਟ ਕੋਟ ਬਣਵਾ ਲੈ ਵੇ ਮੇਚਾ ਦੇ ਦੇ ਦਰਜੀ ਨੂੰ। ਵੇ ਤੂੰ ਵੀ ਪੈਂਟ ਕੋਟ ਬਣਵਾ ਲੈ ਵੇ ਮੇਚਾ ਦੇ ਦੇ ਦਰਜੀ ਨੂੰ। ਵੈਰ ਤੇ ਪਿਆਰ ਜਿੱਥੇ ਵੀ ਪਾਲਾਂ, ਨੀ ਢਿੱਲ ਨਾ ਛੱਡਾਂ ਅਸੂਲੀ ਬਾਲਾਂ। ਵੈਰ ਤੇ ਪਿਆਰ ਜਿੱਥੇ ਵੀ ਪਾਲਾਂ, ਨੀ ਢਿੱਲ ਨਾ ਛੱਡਾਂ ਅਸੂਲੀ ਬਾਲਾਂ। ਫੈਰ ਜਦੋਂ ਕੱਢਦਾ ਮਰਾੜਾਂ ਵਾਲਾ ਨੀ ਗੋਲੇ ਉੱਡਦੇ ਡੈਕਾਂ ਤੋਂ। ਹੋ ਵੈਲੀ ਲੰਘਦੇ ਮੋੜ ਦੀ ਜੱਟੀਏ ਜੋ ਗੱਡੀ ਬਿਨਾਂ ਬਰੇਕਾਂ ਤੋਂ। ਹੋ ਵੈਲੀ ਲੰਘਦੇ ਮੋੜ ਦੀ ਜੱਟੀਏ ਜੋ ਗੱਡੀ ਬਿਨਾਂ ਬਰੇਕਾਂ ਤੋਂ। ਮੈਂ sabba sabba ਫਿਰਦੀ ਕਰਦੀ ਤੇ ਮੈਂ ਜਿੰਦ ਤੇਰੇ ਨਾਲ ਕਰਦੀ, ਮੇਰਾ ਪੈਰ ਨੀ ਲੱਗਣਾ ਧਰਤੀ ਜਦੋਂ ਮੇਰਾ ਹੱਥ ਤੂੰ ਫੜਿਆ ਵੇ।
ਕਿਆ ਬਾਤ ਹੈ
ਵੇਖ ਕੇ ਨਾਰ ਪਤਾਸੇ ਵਰਗੀ ਦੰਦਲਾਂ ਪੈਣੀਆਂ ਬੜਿਆਂ ਦੇ। ਵੇਖ ਕੇ ਨਾਰ ਪਤਾਸੇ ਵਰਗੀ ਦੰਦਲਾਂ ਪੈਣੀਆਂ ਬੜ ਬੜਿਆਂ ਦੇ।
ਯਾਰ, ਕੱਲਾ ਕੱਲਾ ਤੇਰੇ ਗਾਣੇ ਦਾ ਬੋਲ ਯਾਦ ਆ, ਪੜ੍ਹ ਪੜ੍ਹਾਈ 'ਚ ਵੀ ਕੋਈ ਯਾਦ ਹੈਗਾ ਹੈ ਕਿ ਕੱਲੇ ਗਾਣੇ ਸੁਣੀ ਜਾਂਦਾ ਰਹਿਣਾ?
ਹਾਂਜੀ ਹਾਂਜੀ। ਨਹੀਂ ਨਹੀਂ ਪੜ੍ਹਾਈ 'ਚ ਵੀ ਫਸਟ ਆਉਣਾ।
ਪੜ੍ਹਾਈ 'ਚ ਵੀ ਫਸਟ ਆਉਣਾ, ਗਾਣੇ ਬਣਨਾ ਕੀ ਆ ਵੱਡਾ ਹੋ ਕੇ? ਤੂੰ ਤਾਂ ਦੱਸਤਾ ਸੀ ਨਾ ਰਾਈਡਰ ਬਣਨਾ, ਰਾਈਡਰ ਦੇ ਨਾਲ ਕੁਝ ਹੋਰ ਵੀ ਸੋਚਿਆ?
ਸਿੰਗਰ।
ਸਿੰਗਰ, ਠੀਕ ਆ, ਫਿਰ ਤਾਂ ਸੌਖਾ ਹੀ ਜਾ ਵੜੇਗਾ ਤੂੰ, sabba ਹੈਗਾ ਲੈ ਜਾਊਗਾ। ਹੈ ਕਿ ਮਿਹਨਤ ਕਰਕੇ ਜਾਣਾ?
ਮਿਹਨਤ ਕਰਕੇ।
ਠੀਕ ਆ, ਮਿਹਨਤ ਕਰਕੇ ਜਾਣਾ ਤੇ ਪੜ੍ਹਾਈ ਵੱਲ ਧਿਆਨ ਹੋਰ ਦੇ, ਇਕੱਲੇ ਗਾਣੇ ਨਾ ਸੁਣਦਾ ਰਹੀਂ, ਠੀਕ ਆ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ? ਬਾਪੂ ਜੀ, ਇੱਕ ਤੁਹਾਨੂੰ ਮੈਂ ਫੋਟੋ ਦਿਖਾਉਣਾ ਆ, ਮੁੰਡੇ ਨੂੰ ਜਾਣਦੇ ਹੋ?
ਹਾਂਜੀ, ਠੀਕ ਹੈ, ਵਧੀਆ। ਹਾਂਜੀ, ਜਾਣਦੇ ਹਾਂ ਜੀ।
ਕੌਣ ਹੈ ਜੀ?
ਇਹ ਇਹਦਾ ਨਾਂ ਪੱਕਾ ਨਾਂ ਤਾਂ ਸਤਪਾਲ ਹੈ ਜੀ।
ਅੱਛਾ ਜੀ।
sabba ਕਹਿੰਦੇ, ਛੋਟਾ ਨਾਂ ਸ਼- sabba ਸਾਡੇ ਪਿੰਡ।
ਓਏ ਹੋਏ ਹੋਏ, ਫਿਰ ਤਾਂ ਤੁਸੀਂ ਪੂਰੀ ਚੰਗੀ ਤਰ੍ਹਾਂ ਜਾਣਦੇ ਹੋ ਜੇ ਤੁਸੀਂ ਇਹਦਾ ਵੱਡਾ ਨਾਮ ਦੱਸਤਾ।
ਇਹਦੇ ਜੀ ਮੈਂ ਗਾਣੇ ਬਹੁਤ ਸੁਣਦਾ ਜੀ, ਬੜੇ ਸੋਹਣੇ। ਕੱਲ੍ਹ ਹੀ ਮੈਂ ਮੈਂ ਗਾਉਣਾ ਵੀ ਹੁਣ ਆਪ ਵੀ ਇਹਦੇ ਨਾਲ ਗਾਣਿਆਂ ਦੇ ਨਾ।
ਕੀ ਬਾਤ ਹੈ।
ਜ- ਕ- ਅਸੀਂ ਇੱਕ ਦਿਨ ਨਾ ਖੇਤ ਬੋਰ ਕਰੀ ਜਾਂਦੇ ਸੀਗੇ ਤੇ ਇਹਦਾ ਗਾਣਾ ਚੱਲੀ ਜਾਂਦਾ ਸੀ, ਅਸੀਂ ਇਹਦੇ ਗਾਣਾ ਸੁਣ ਕੇ ਵੀਡੀਓ ਬਣਾਈ।
ਅੱਛਾ, ਕਿਹੜਾ ਗਾਣਾ ਸੁਣਿਆ ਸੀ?
ਉਹ ਮੈਨੂੰ ਹੁਣ ਯਾਦ ਨਹੀਂ ਗਾ ਜੀ। ਆਹ ਜਿਹੜਾ ਉਹਦਾ ਉਹਦਾ ਮੋਢਾ ਗਾ ਜਿਹੜਾ ਲਹਿੰਗਾ ਪੀਚ ਕਲਰ ਦਾ ਪਾਉਣਾ,
ਅੱਛਾ, ਹਾਂ ਹਾਂ, ਇਹ ਚੱਲੀ ਜਾਂਦਾ ਸੀ।
ਚੜ੍ਹਦੇ ਸਿਆਲ ਵਿਆਹ ਕਰਵਾਉਣਾ, ਇਹ ਗਾਣਾ ਮੈਨੂੰ ਬਹੁਤ ਪਸੰਦ ਆਇਆ। ਹਾਂਜੀ
ਠੀਕ ਹੈ, ਤੇ ਤੁ- ਤੁਸੀਂ ਇਹਨੂੰ ਕਿਵੇਂ ਜਾਣਦੇ ਹੋ? ਤੁਹਾਡੇ ਪਿੰਡ ਦਾ ਮੁੰਡਾ ਜਾਂ ਚਾਚੇ ਤਾਇਆਂ ਚੋਂ? ਵੈਸੇ ਤਾਂ ਸਾਨੂੰ ਸਾਰੇ ਚਾਚੇ ਤਾਏ ਹੀ ਮਿਲੇ ਆ।
ਹਾਂਜੀ ਹਾਂਜੀ ਮੈਂ ਮੇਰਾ ਭਤੀਜਾ ਲੱਗਦਾ, ਮੈਂ ਤਾਂ ਤਾਇਆ ਲੱਗਦਾ ਜੀ।
ਅੱਛਾ,
ਸਾਡਾ ਪਰਿਵਾਰਕ ਰਿਲੇਸ਼ਨ ਬਹੁਤ ਆ। ਮੈਂ ਤੇ ਮੇਰਾ ਦਾਦਾ, ਇਹਦਾ ਦਾਦਾ ਸੀ ਜਿਹੜਾ sabbe ਦਾ।
ਹਾਂਜੀ,
ਅਸੀਂ ਜਦੋਂ ਦਸਵੀਂ ਪਾਸ ਕੀਤੀ, ਪੜ੍ਹਦੇ ਹੁੰਦੇ ਸੀ, ਅਸੀਂ ਪੜ੍ਹਦੇ ਹੁੰਦੇ ਸੀ, ਸਾਥੋਂ ਬਹੁਤ ਛੋਟਾ ਹੈ ਇਹ, ਬ- ਮੇਰੇ ਬ- ਬੇਟਿਆਂ ਦੇ ਹਾਣ ਦਾ।
ਅੱਛਾ ਜੀ, ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਸੇ- ਅ, ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ। ਇਸ ਪਰਿਵਾਰ ਨਾਲ ਸਾਡੇ ਪੁਰਾਣੇ ਇਲੈਕਸ਼ਨ ਰਿਲੇਸ਼ਨ ਆ।
ਹੂੰ ਹੂੰ ਹੂੰ
ਅਤੇ ਜਿਹੜਾ ਇਹਦਾ ਡੈਡੀ ਆ, ਉਹ ਮੇਰਾ ਚੰਗਾ ਦੋਸਤ ਆ। ਜਿੱਥੇ ਅਸੀਂ ਜਾਂਦੇ ਹਾਂ, ਇਕੱਠੇ ਜਾਂਦੇ ਹਾਂ।
ਉਹਨੂੰ ਗੱਡੀ ਚਲਾਉਣੀ ਆਉਂਦੀ ਆ, ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਕਾਰ ਚਲਾਉਣੀ।
ਹਾਂ। ਅੱਛਾ, ਯਾਰੀ ਹੈ ਪੱਕੀ ਆ।
ਪੱਕੀ ਯਾਰੀ ਆ ਜੀ। ਹਾਂਜੀ, ਅਸੀਂ ਹੁਣ
ਠੀਕ ਹੈ। ਫਿਰ ਤਾਂ ਤੁਸੀਂ ਸਭ sabbe ਦਾ ਬਚਪਨ ਵੀ ਵੇਖਿਆ, ਚੱਕ ਕੇ ਵੀ ਖੜਾਇਆ ਹੋਊਗਾ।
ਹਾਂਜੀ ਹਾਂਜੀ ਕਢਾਇਆ ਖੜਾਇਆ ਜੀ।
ਠੀਕ ਹੈ।
ਨਿੱਕਾ ਜਿਹਾ ਹੁੰਦਾ ਸੀ, ਕਈ ਵਾਰੀ ਉਹਨੇ ਸਾਡੇ ਤੇ ਫਿਆਹ ਵੀ ਕਰ ਦੇਣਾ ਤੇ ਅਸੀਂ ਇਹਨੇ ਚੌੜ ਵੀ ਕਰਨੀ ਬਹੁਤ।
ਹਾਂ। ਅੱਛਾ। ਹਾਂ।
ਫਿਰ ਇਹ ਸਕੂਲ ਜਾਂਦਾ ਹੁੰਦਾ ਸੀ, ਸਾਡੇ ਬੱਚਿਆਂ ਨਾਲ ਹੀ ਪੜ੍ਹਦਾ ਹੁੰਦਾ ਸੀ।
ਹੂੰ।
ਸਕੂਲੋਂ ਵੀ ਅਸੀਂ ਉਹਨੂੰ ਕਈ ਵਾਰੀ ਲੈ ਕੇ ਆਉਣਾ।
ਠੀਕ ਹੈ ਜੀ।
ਹਾਂਜੀ, ਖੇਡਦਾ ਵੀ ਸਾਡੇ ਇਕੱਠੇ ਜਵਾਕਾਂ ਨਾਲ ਹੀ ਖੇਡਦਾ ਹੁੰਦਾ ਸੀ।
ਹੂੰ। ਤੇ ਅੱਜ ਜਦੋਂ ਟਰੈਕਟਰਾਂ ਤੇ, ਬੱਸਾਂ 'ਚ, ਗੱਡੀਆਂ 'ਚ, ਮੋਬਾਈਲਾਂ 'ਚ ਗਾਣੇ ਚੱਲਦੇ, ਕਿਵੇਂ ਦਾ ਮਹਿਸੂਸ ਹੁੰਦਾ?
ਹਾਂਜੀ, ਅੱਜ ਨਾ ਇੱਕ ਥੋੜ੍ਹੇ ਦਿਨਾਂ ਦੀ ਗੱਲ ਹੈ, ਪਰਸੋਂ ਚੌਥੇ ਮੈਂ ਅਨੰਦਪੁਰ ਸਾਹਿਬ ਜਾਂਦਾ ਸੀਗਾ ਜੀ।
ਅੱਛਾ ਜੀ।
ਪੰਜ ਤਰੀਕ ਨੂੰ ਬਾਬੇ ਜੀਵਨ ਸਿੰਘ ਦਾ ਜਨਮ ਦਿਹਾੜਾ ਸੀਗਾ, ਉੱਥੇ ਮੈਂ ਜਾ ਰਿਹਾ ਸੀਗਾ।
ਹੂੰ। ਹੂੰ।
ਬੱਸ ਚੱਲੀ ਸੀ ਲੁਧਿਆਣੇ ਤੋਂ ਅਤੇ ਅੱਗੇ ਇਹਦਾ ਜਦੋਂ ਗਾਣਾ ਬੱਸ ਦੇ ਵਿੱਚ ਸੁਣਿਆ ਨਾ ਮੈਂ, ਬੜਾ ਮਨ ਨੂੰ ਖੁਸ਼ੀ ਆਈ।
ਹੂੰ। ਹੂੰ।
ਮੈਂ ਕਿਹਾ ਯਾਰ ਸਾਡਾ ਬੇਟਾ ਜਿਹੜਾ ਸਾਡਾ ਪਿੰਡ ਦਾ ਨਾਂ ਰੋਸ਼ਨ ਕਰ ਰਿਹਾ।
ਹਾਂ।
ਉਹਦੇ 'ਚ ਗਾਣਾ ਮੈਨੂੰ ਕਲੀਅਰ ਨਹੀਂ ਵੀ ਕਿਹੜਾ ਚੱਲਦਾ ਸੀ, ਪਰ ਗਾਣਾ ਜਦੋਂ ਪਿੰਡ ਦਾ marar ਦਾ ਨਾਂ ਆਇਆ ਨਾ, ਉਹਦਾ ਮਨ ਨੂੰ ਖੁਸ਼ੀ ਹੋਈ ਵੀ ਸਾਡੇ ਜਿਹੜਾ ਸਾਡਾ ਬੇਟਾ, ਸਾਡਾ ਪਰਿਵਾਰ ਦਾ ਮੈਂਬਰ ਬੱਚਾ, ਵੀ ਸਾਡੇ ਪਿੰਡ ਦਾ ਨਾਂ ਬੜਾ ਰੋਸ਼ਨ ਕੀਤਾ ਉਹਨੇ।
ਹਾਂ। ਹਾਂ। ਹੂੰ। ਤੂੰ ਤੁਸੀਂ ਕਿਹੜਾ ਗਾਣਾ ਗਾਉਂਦੇ ਹੁੰਦੇ ਆ ਇਹਦਾ?
ਮੈਂ ਤਾਂ ਉਹਨਾਂ ਕੋਲ ਜਿਹੜਾ ਲਹਿੰਗਾ ਪੀਚ ਕਲਰ ਦਾ ਪਾਉਣਾ, ਚੜ੍ਹਦੇ ਸਿਆਲ ਵਿਆਹ ਕਰਵਾਉਣਾ, ਸੱਸ ਨਾਲ ਕੰਮ ਦੇ ਚਾਅ ਢੋਣਾ
ਹਾਂ। ਹਾਏ ਹਾਏ, ਆ ਆ ਉਮਰੇ ਪੀਚ ਕਲਰ ਦਾ ਲਈ ਗਾਣਾ ਪਵਾ ਦਿਓ।
ਹੈਂ। ਮੈਨੂੰ ਸ਼ੌਂਕ ਆ ਜੀ, ਮੈਂ ਆਪ ਵੀ ਕਈ ਵਾਰ ਗਾਉਂਦਾ ਫਿਰਦਾ ਹੁੰਦਾ।
ਅੱਛਾ।
ਪਰਸੋਂ ਚੌਥੇ ਮੈਂ ਉਹਨਾਂ ਦੇ ਘਰੇ ਗਿਆ ਸੀਗਾ ਜੀ, ਅਤੇ ਉਹਦੀ ਮਾਤਾ ਵੀ ਸੀਗੀ, ਉਹਦਾ ਡੈਡੀ ਬੈਠਾ ਸੀ, ਉਹਦਾ ਛੋਟਾ ਭਰਾ ਵੀ ਸੀਗਾ।
ਹਾਂ। ਹਾਂ। ਹਾਂ।
ਅਤੇ ਹੁਣ ਉਹਦਾ ਇੱਕ ਗਾਣਾ ਨਵਾਂ ਜਿਹਾ ਆਇਆ ਅਤੇ ਮੈਂ ਉਹਨੂੰ
fly ਵਾਲਾ ਤਾਂ ਨਹੀਂ?
ਹਾਂ fly ਵਾਲਾ, ਅਤੇ ਉਹ ਨਾ ਮੈਂ ਇੱਕ ਇੱਕ ਟੱਪਾ ਹੀ ਗਾਇਆ, ਉਹਦੀ ਮੰਮੀ ਵੀ ਬਹੁਤ ਸੁਣ ਕੇ ਖੁਸ਼ ਹੋਈ ਅਤੇ ਮੈਨੂੰ ਆਂਹਦੇ ਭਾਜੀ ਦਾ ਆਖੇ ਉਹਦੀ sabbe ਦੇ ਗਾਣੇ ਗਾਉਂਦਾ ਰਹਿੰਦਾ।
ਹਾਂ। ਹਾਂ।
ਹਾਂਜੀ।
ਠੀਕ ਹੈ, ਸ਼ੁਕਰੀਆ ਬਾਪੂ ਜੀ, ਧੰਨਵਾਦ।
ਵਧੀਆ ਜੀ।
ਕੀ ਨਾਮ ਹੈ ਬਾਈ ਜੀ?
ਆਪਣਾ ਨਾਮ ਬੱਬੀ ਹੈ ਜੀ marar.
ਬੱਬੀ ਬਾਈ, ਆਹ ਮੁੰਡੇ ਨੂੰ ਜਾਣਦੇ ਹੋ?
ਹਾਂਜੀ।
ਕੌਣ ਆ ਬਾਈ?
ਇਹ sabba ਜੀ।
sabba। sabba ਕੌਣ ਆ ਬਾਈ?
sabba marar ਆ ਜੀ, ਇਹ ਗਾਇਕ ਆ ਜੀ, ਇਹ ਕਲਾਕਾਰ।
ਤੁਹਾਡੇ ਪਿੰਡ ਦਾ?
ਹਾਂਜੀ, ਸਾਡੇ ਪਿੰਡ ਦਾ ਜੀ।
ਠੀਕ ਹੈ। ਸੁਣਿਆ ਇਹਦੇ ਗਾਣੇ?
ਹਾਂਜੀ, ਬਹੁਤ ਸੀ।
ਕਿਆ ਬਾਤ ਹੈ। ਮਾਣ ਹੁੰਦਾ ਬਾਈ ਵੀ ਸਾਡੇ ਪਿੰਡ ਦਾ ਮੁੰਡਾ ਐਡੀ ਇੰਡਸਟਰੀ 'ਚ ਨਿਕਲਿਆ ਕਿ ਅੱਜ ਉਹਦੇ ਹਰ ਟੀਵੀ ਤੇ, ਹਰ ਮੋਬਾਈਲ 'ਚ ਉਹਦਾ ਗਾਣਾ ਚੱਲਦਾ।
ਹਾਂ, ਸਹੀ ਗੱਲ ਹੈ ਬਈ, ਬਹੁਤ ਸਾਡਾ ਤਾਂ ਭਰਾ ਹੀ ਹੈ, ਚਾਚੇ ਦਾ ਮੁੰਡਾ ਹੀ ਹੈ, ਛੋਟਾ ਹੀ ਹੈ ਸਾਡੇ।
ਹੂੰ। ਚਾਚੇ ਦਾ ਮੁੰਡਾ ਤੁਹਾਡਾ?
ਹਾਂਜੀ ਹਾਂਜੀ।
ਇਹ ਸਾਰੀ ਬਾਈ ਜਿੰਨੇ ਬੰਦੇ ਮਿਲਿਆ, ਕੋਈ ਚਾਚੇ ਦਾ, ਕੋਈ ਮਾਮਾ, ਕੋਈ ਤਾਇਆ, ਇਦਾਂ ਹੀ ਮਿਲੇ।
ਹਾਂਜੀ।
sabbe ਦਾ ਇੰਨਾ ਪਿਆਰਾ ਸਾਰਿਆਂ ਨਾਲ।
ਹਾਂਜੀ, ਲਿਖਦਾ ਹੀ ਬਹੁਤ ਸੋਹਣਾ ਜੀ, ਅਤੇ ਮੁੰਡਾ ਹੁਣ ਗਰੀਬੀ 'ਚੋਂ ਉੱਠ ਕੇ ਤਾਂ ਗਿਆ ਅਤੇ ਬਾਕੀ ਸੁਭਾਅ ਵੀ ਵਧੀਆ ਚੰਗਾ, ਸਾਰਿਆਂ ਨਾਲ ਚੰਗਾ।
ਹਾਂ। ਹੂੰ। ਹੂੰ। ਕਿੰਨੀ ਉਮਰ ਕਿੰਨੀ ਆ ਬਾਈ ਉਹਦੀ?
ਉਹਦੀ ਉਮਰ ਹੋਊਗੀ ਵੀਰੇ ਚੌਵੀ ਪੱਚੀ ਸਾਲ।
ਚੌਵੀ ਪੱਚੀ ਸਾਲ ਦੀ ਉਮਰ ਆ ਹਲੇ।
ਹਾਂਜੀ, ਘੱਟ ਹੀ ਹੋਊਗੀ ਉਹਦੀ, ਘੱਟ ਹੀ।
ਚੌਵੀ ਪੱਚੀ ਸਾਲ ਘੱਟ ਹੋਊਗੀ ਚੌਵੀ ਪੱਚੀ ਸਾਲ ਤੋਂ ਵੀ।
ਹਾਂ ਹਾਂ।
ਅੱਛਾ, ਕਿਆ ਬਾਤ ਹੈ ਬਾਈ। ਫਿਰ ਤਾਂ ਤੁਸੀਂ ਤਾਂ ਫਿਰ ਉਹ ਖੇਡੇ ਵੀ ਹੋਵੋਗੇ ਨਾਲ, ਜਿਵੇਂ ਬਚਪਨ ਵਾਲਾ ਉਹ ਵੀ ਸ਼ੁਰੂ ਤੋਂ ਹੀ ਗਾਉਂਦਾ ਲਿਖਦਾ ਸੀਗਾ।
ਹਾਂ, ਨਹੀਂ ਮੈਂ ਤਾਂ ਉਹਦੇ ਤੋਂ ਬਹੁਤ ਵੱਡਾ, ਛੋਟਾ ਅਸੀਂ ਵੇਖਿਆ ਖੇਡਦਾ।
ਅੱਛਾ। ਠੀਕ ਹੈ।
ਹਾਂ।
ਤੇ ਜਾਣੀ ਕਿ ਬਚਪਨ ਤੋਂ ਗਾਉਂਦਾ ਲਿਖਦਾ ਸੀਗਾ ਕਿ ਹੁਣ ਜੀ ਲੱਗਿਆ?
ਨਹੀਂ ਨਹੀਂ, ਬਚਪਨ ਤੋਂ ਹੀ ਗਾਉਂਦਾ ਸੀਗਾ ਜੀ, ਘਰੇ ਬੋਲੀ ਜਾਣਾ ਉਹਨੇ, ਉੱਚੀ ਉੱਚੀ ਗਾਣੇ ਗਾਈ ਜਾਣੇ, ਵੇਖਣਾ ਅਤੇ ਬਾਕੀ ਕੋਲ ਬਹਿ ਜਾਣਾ, ਚੰਗੀਆਂ ਚੰਗੀਆਂ ਗੱਲਾਂ ਵਧੀਆ ਕਰ ਲਿਖ ਕਰਦਾ।
ਠੀਕ ਹੈ। ਅੱਛਾ। ਸਿਆਣਾ ਜਾ ਕੇ ਜਵਾਕਾਂ ਮੱਤ ਜੀ ਆ?
ਹਾਂ, ਨਹੀਂ ਸਿਆਣਾ ਨਹੀਂ, ਜਵਾਕ ਮਤੀ ਵਧੀਆ ਸਿਆਣਾ।
ਸਿਆਣਾ ਗਾ।
ਹਾਂ, ਪੂਰੀ ਪੂਰੀ ਸਮਝਦਾ ਜੀ ਪੂਰੀ।
ਪਰਿਵਾਰ ਦੀ ਜ਼ਿੰਮੇਵਾਰੀ ਵੀ ਹੈ ਨਾ ਇੱਕ ਉਸ ਤੇ। ਕਿੰਨੇ ਭਰਾ ਬਈ ਉਹ?
ਤਿੰਨ ਭਰਾ ਜੀ।
ਤਿੰਨ ਭਰਾ। ਇਹ ਵੱਡਾ?
ਹਾਂ, ਇਹ ਵੱਡਾ ਸਾਰਿਆਂ ਨਾਲੋਂ।
ਠੀਕ ਹੈ। ਤੇ ਮੰਮੀ ਡੈਡੀ ਆ?
ਹਾਂ, ਮੰਮੀ ਡੈਡੀ ਉਹਦੀ।
ਠੀਕ ਹੈ ਬਈ। ਇੱਧਰ ਆ ਸਾਹਮਣੇ ਜਿਹੜਾ ਘਰ ਆ, ਘਰ ਆਹੀ ਉਹਨਾਂ ਦਾ?
ਹਾਂ, ਇਹੀ ਘਰ ਉਹਨਾਂ ਦਾ ਜੀ।
ਦਿਖਾਈ ਬਾਈ ਇਧਰ ਗਾਂਹ ਨੂੰ ਆ ਕੇ, ਆ ਸਾਹਮਣੇ ਘਰ ਆ, ਇਹ sabbe ਦਾ ਘਰ ਆ।
ਹਾਂ, ਇਹ sabbe ਦਾ ਘਰ।
ਪਿੰਡ marar ਦੇ ਵਿੱਚ ਖੜੇ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ ਨੂੰ?
ਇਹ ਮੁਕਤਸਰ ਹੀ, ਸ੍ਰੀ ਮੁਕਤਸਰ।
ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਨੂੰ ਜ਼ਿਲ੍ਹਾ ਪੈਂਦਾ।
ਹਾਂਜੀ।
ਆ ਸਾਹਮਣੇ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ sabbe ਦਾ ਘਰ ਹੈ।
ਇਹ sabbe ਦਾ।
ਤੇ sabbe ਦਾ ਅੱਜ ਕੱਲ੍ਹ ਜਿਹੜਾ ਗਾਣਾ ਚੱਲ ਰਿਹਾ, ਮੈਂ ਕਰਕੇ ਫਲਾਈ ਆਵਾਂ, ਕਾਫੀ ਇਹਦੀ ਚਰਚਾ ਹਨਾ, ਜਾਂ ਛੱਲਾ ਗਾਣਾ ਸੀ, ਸਾਨੂੰ ਜਵਾਕਾਂ ਨੇ ਵੀ ਸੁਣਾਇਆ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਕਿਹੜਾ ਗਾਣਾ ਵੱਧ ਸੁਣਿਆ?
ਹਾਂਜੀ। ਹੱਥ ਹੱਥ ਤੰਗ ਜੀ।
ਹੱਥ ਤੰਗ ਜੀ, ਮਾੜਾ ਮੋਟਾ ਸੁਣਾ ਸਕਦੇ ਹੋ?
ਹਾਂਜੀ। ਨਹੀਂ, ਸੁਣਾ ਤਾਂ ਸਕਦੇ ਪਰ ਐਂ ਇੰਨੇ ਨਹੀਂ, ਦੂਜਾ ਪਤਾ ਕੀ ਗੱਲ ਆ, ਗਾਇਆ ਨਾ ਹੋਵੇ ਤੇ ਊਂ ਸੁਣਦੇ ਆ ਵਧੀਆ।
ਉਹ ਸੁਣਾ ਦੇ ਮਾੜਾ ਜਿਹਾ, ਕੋਈ ਨਹੀਂ। ਅੱਛਾ, ਸੁਣਦੇ ਜ਼ਰੂਰ ਆ।
ਹਾਂ, ਜਦੋਂ ਮੋਬਾਇਲ ਖੋਲੀ ਤਾਂ ਉਹਦਾ ਗਾਣਾ ਪਹਿਲਾਂ ਉੱਤੇ ਹੁੰਦਾ ਜੀ।
ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਬਿਲਕੁਲ ਬਾਈ।
ਹਾਂ, ਬਾਕੀ ਅੰਦਰ ਬਾਹਰ ਅੰਦਰ ਜਾਈਦਾ, ਬੱਸਾਂ 'ਤੇ ਜਾਈਦਾ ਜਾਂ ਕਿਤੇ ਬਾਹਰ ਅੰਦਰ ਸ਼ਹਿਰ ਦੇ ਵਿੱਚ, ਕੋਈ ਨਾ ਕੋਈ ਜ਼ਰੂਰ ਇੱਕ ਅੱਧਾ ਗਾਣਾ ਬੰਦਾ ਸੁਣੀ ਜਾਂਦਾ ਹੁੰਦਾ ਖੜ੍ਹਾ।
ਹਾਂ, ਬੱਸ ਵਿੱਚ ਵੀ ਇੱਕ ਗਾਣਾ ਤਾਂ ਚੱਲੂ ਚੱਲੂ।
ਹਾਂ, ਚੱਲੀ ਚੱਲੀ ਜਾਂਦਾ ਜੀ।
ਹਾਂ, ਆਹ ਜਿਹੜਾ ਸਾਹਮਣੇ ਘਰ ਹੈ, ਚਾਚੇ ਕਾ ਘਰ ਉਹਨਾਂ ਦੇ ਹੈਗਾ ਕੋਈ ਘਰੇ?
ਹਾਂ, ਇਹ ਉਹਨਾਂ ਦੇ ਚਾਚੇ ਜੀ ਦਾ ਘਰ ਹੈ ਜੀ।
ਇੱਧਰ ਵੀ ਹੈਗੇ ਤਾਂ ਹੈ, ਹਜੇ ਆਵਾਜ਼ ਮਾਰੀ ਹੋਈ ਆ।
ਹੈਗੇ। ਹਾਂ, ਹੈਗੇ ਆ।
ਖੁੱਲਾ ਬਾਹਰ ਲੈ ਆ ਬਾਈ ਆ ਰਹੇ ਆ। ਆ ਜਾ ਬਈ, ਚੱਲੀ ਜਾਣ ਦੇ ਗਾਂਹ ਨੂੰ ਆ ਜਾ।
ਇਹ ਚਾਚੇ ਦਾ ਮੁੰਡਾ ਜੀ, ਨਾਲ ਮੰਮੀ ਹੈ ਜੀ।
ਇਹ ਚਾਚੇ ਦਾ ਮੁੰਡਾ।